ਉਹਨਾਂ ਨੂੰ ਕਲੀਅਰ ਕਰ ਦਿਓ ਵੀ ਸਾਡਾ ਕੋਈ ਵਿਜ਼ਨ ਨਹੀਂ ਹੈ ਤੈਨੂੰ ਪੈਰਾਂ ਸਿਰ ਖੜ੍ਹੇ ਕਰਨ ਦਾ। ਉਹਨਾਂ ਨੂੰ ਕਲੀਅਰ ਕਰੋ ਵੀ ਤੁਸੀਂ ਅੱਗੇ ਘਰ ਜਾ ਕੇ ਰੋਟੀਆਂ ਥੱਪਣੀਆਂ ਨੇ, ਤੇਰਾ ਇਸ ਘਰ ਦੇ ਨਾਲ ਕੋਈ ਤਾਲੁਕਾਤ ਨਹੀਂ ਹੈ। ਸੋ ਚਲੋ ਅਗਲੀ ਆਪਾਂ ਜਿਹੜੀ
ਫਰੇਮ ਤੁਸੀਂ, ਹੈਲੋ, ਚੈੱਕ ਕਰੋ।
ਹੈਲੋ।
ਮੇਲਾ ਜਾਗਦੇ ਜੁਗਨੂਆਂ ਦੇ ਵਿੱਚ ਸ਼ਾਮਲ ਹੋਏ ਸਾਰੇ ਮੇਲਿਆਂ ਨੂੰ ਇੱਕ ਵਾਰ ਫੇਰ ਨਿੱਘੀ ਜੀ ਆਇਆਂ, ਤੇ ਨਿੱਘੀ ਦੀ ਲੋੜ ਵੀ ਹੈ ਕਿਉਂਕਿ ਮੌਸਮ ਠੰਡਾ ਜਿਹਾ ਹੁੰਦਾ ਜਾਂਦਾ। ਸਭ ਤੋਂ ਪਹਿਲਾਂ ਬੇਨਤੀ ਕਰਦੇ ਹਾਂ ਕਿ ਜਿਹੜੇ ਦੂਰ ਦੂਰ ਫਿਰਦੇ ਅਧਿਆਪਕ ਨੇ ਤੇ ਬੱਚੇ ਨੇ, ਉਹਨਾਂ ਦੇ ਵਾਸਤੇ ਬੜੀ ਲਾਜ਼ਮੀ ਜਾਣਕਾਰੀ ਇਹ ਪ੍ਰੋਗਰਾਮ ਦੇ ਵਿੱਚ ਹੈ। ਤੇ ਜੇ ਕਿਸੇ ਵੀ ਅਧਿਆਪਕ ਨੇ ਸੰਪਰਕ ਕਰਨਾ ਹੋਵੇ ਜੈ ਸਿੰਘ ਹੋਰਾਂ ਦੇ ਨਾਲ, ਉਹਦੇ ਬਾਰੇ ਵੀ ਮੈਂ ਤੁਹਾਨੂੰ ਦੱਸੂੰਗਾ, ਕਿਉਂਕਿ ਜੇ ਤੁਹਾਡੇ ਕੋਲੇ ਟਾਈਮ ਹੈ ਤੇ ਤੁਸੀਂ ਇੱਥੇ ਆਏ ਹੋ ਤੇ ਇੱਕ ਦਿਨ ਬਾਈ ਜੀ ਹੋਰਾਂ ਦੀ ਲੈਬ ਦੇ ਉੱਤੇ ਜਾ ਕੇ ਆਇਓ। 5 ਕਰੋੜ ਰੁਪਈਆ ਇਹਨਾਂ ਨੇ ਸਿਰਫ ਇੱਕ ਲੈਬ ਤੇ ਲਾਇਆ ਬੱਚਿਆਂ ਨੂੰ ਦਿਖਾਉਣ ਵਾਸਤੇ ਤੇ ਸਿਖਾਉਣ ਵਾਸਤੇ। ਉੱਥੇ ਜਿਹੜਾ ਲੰਬਾ ਟਾਈਮ ਲੱਗਦਾ ਨਾ ਸਾਨੂੰ ਸਿੱਖਣ ਤੇ ਕਿਤਾਬਾਂ ਦੇ ਵਿੱਚ, ਉੱਥੇ ਘੰਟਿਆਂ ਦੇ ਵਿੱਚ ਉਹ ਗਿਆਨ ਮਿਲਦਾ। ਉਹ ਇਹਨਾਂ ਦੀ ਲੈਬ ਹੈ। ਹੁਣ ਗੱਲ ਕਰਦੇ ਹਾਂ ਕਿ ਜਿਹੜੇ ਅੱਜ ਦੀ ਸ਼ਖਸੀਅਤ ਸਾਡੇ ਸਾਹਮਣੇ ਨੇ, ਇਹਨਾਂ ਦਾ ਨਾਮ ਜੈ ਸਿੰਘ ਮਰਾੜ, ਜੈ ਸਿੰਘ ਕੱਕੜਵਾਲ ਕਰਕੇ ਵੀ ਜਾਣਿਆ ਜਾਂਦਾ। ਦੁਨੀਆ ਦੇ ਵਿੱਚ ਇਹਨਾਂ ਦੇ ਬਹੁਤ ਸਾਰੇ ਵੀਡੀਓਜ਼ ਘੁੰਮ ਰਹੇ ਨੇ, ਬਹੁਤ ਸਾਰੇ ਤੱਥਾਂ ਦੀ ਇਹਨਾਂ ਨੂੰ ਮੁਹਾਰਤ ਹੈ। ਇੱਕ ਪੇਚਕਸ, ਇੱਕ ਪੁਰਾਣਾ ਸਾਈਕਲ, ਉੱਥੋਂ ਇਹਨਾਂ ਨੇ ਕੰਮ ਸ਼ੁਰੂ ਕੀਤਾ। ਇਹਨਾਂ ਦੇ ਪਿਤਾ ਜੀ ਇੱਕ ਠੇਕੇ ਤੇ ਕਰਿੰਦੇ ਸੀ, ਉੱਥੋਂ ਕੁਛ ਕੁ ਗੱਲਾਂ ਸਿੱਖੀਆਂ, ਕੁਛ ਕੁ ਗੁਰ ਸਿੱਖੇ, ਤੇ ਜਿਹਤੋਂ ਬਾਅਦ ਅੱਜ ਕਰੋੜਾਂ ਦੀ ਇੰਡਸਟਰੀ ਹੈ। ਤੇ ਇਹ ਇੱਕ ਇੱਕ ਪੈਨਲ ਜਿਹੜਾ ਬਣਾ ਰਹੇ ਨੇ, ਉਹ ਕਰੋੜਾਂ ਰੁਪਏ ਦਾ ਪੈਨਲ ਹੈ। ਔਰ ਉਸ ਨੂੰ ਸਾਰੀ ਦੀ ਸਾਰੀ ਜਿਹੜੀ ਇੰਡਸਟਰੀ ਉਹਨੂੰ ਚਲਾਉਣ ਦੇ ਵਾਸਤੇ ਬੱਚੀਆਂ ਦਾ, ਕੁੜੀਆਂ ਦਾ ਇੱਕ ਐਡਮਿਨ ਬਲਾਕ ਹੈ, ਜਿਹੜੀਆਂ ਸਾਰਾ ਉਹਨੂੰ ਚਲਾਉਂਦੀਆਂ, ਜਿਹੜੀਆਂ ਅੱਜ ਵੀ ਸਾਡੇ ਵਿੱਚ ਸ਼ਾਮਲ ਹੈ, ਪਰ ਇੱਕ ਕੁੜੀ ਦੀ ਤਬੀਅਤ ਖਰਾਬ ਹੈ, ਉਹ ਇਸ ਕਰਕੇ ਗੱਡੀ 'ਚ ਬੈਠੇ ਹੈ। ਤੇ ਇਹਨਾਂ ਦੀ ਛੋਟੀ ਬੇਟੀ ਸਭ ਤੋਂ, ਉਹ ਡਾਇਰੈਕਟਰ ਹੈ ਕੰਪਨੀ ਦੀ। ਵੈਸੇ ਕਰਤਾ ਧਰਤਾ ਖੁਦ ਨੇ, ਦਿਮਾਗ ਇਹਨਾਂ ਦਾ ਚੱਲਦਾ ਤੇ ਕੰਮ ਤੇ ਉਂਗਲਾਂ ਉਹ ਬੱਚਿਆਂ ਦੀਆਂ। ਬਾਈ ਜੀ ਸਵਾਗਤ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਅੱਜ ਦਾ ਜਿਹੜਾ ਸਾਡਾ ਸਬਜੈਕਟ ਹੈ ਜੀ, ਬਹੁਤ ਸਾਰੀਆਂ ਚੀਜ਼ਾਂ ਨੇ ਤੇ ਗੱਲ ਪ੍ਰਵਾਸ ਦੀ ਕਰਨੀ ਹੈ। ਸਾਡੇ ਗੀਤਾਂ 'ਚ ਆਉਂਦਾ ਹੈ ਕਿ ਡੂੰਘਾ ਬਾਹਲਾ ਹਲ ਵੇ ਤੇਰੀ ਘਰੇ ਕੈਨੇਡਾ। ਸਾਡੇ ਬੱਚੇ ਵਿਦੇਸ਼ ਜਾਣਾ ਚਾਹੁੰਦੇ ਨੇ, ਜਾ ਰਹੇ ਨੇ, ਸਕਸੈਸ ਉੱਥੇ ਵੀ ਨਹੀਂ ਹੋ ਰਹੇ ਬਹੁਤੇ, ਤੇ ਬਹੁਤੇ ਇੱਥੇ ਵੀ ਨਹੀਂ ਹੋ ਰਹੇ, ਪਰ ਇੱਥੇ ਸਫਲ ਕਿਵੇਂ ਹੋ ਸਕਦੇ ਆ, ਇਹ ਗੱਲ, ਇਹ ਮੰਤਰ, ਇਹ ਤਵੀਤ ਅੱਜ ਇੱਥੋਂ ਲੈਣੇ। ਬਾਈ ਜੀ, ਤੁਸੀਂ ਸ਼ੁਰੂਆਤ ਕੀਤੀ, ਜਿਵੇਂ ਮੈਂ ਦੱਸਿਆ ਕਿ ਜਿਹੜਾ ਬਾਪੂ ਜੀ ਹੋਰਾਂ ਤੋਂ ਗੁਰ ਸਿੱਖਿਆ ਕਿ ਉੱਥੇ ਜਦੋਂ ਸ਼ਰਾਬ ਪੀਣ ਦੇ ਵਾਸਤੇ ਆਉਂਦੇ ਸੀ ਲੋਕ, ਸ਼ਰਾਬ ਦੀ ਬੋਤਲ ਦਿੰਦੇ ਸੀ, ਭੁਜੀਆ ਦਿੰਦੇ ਸੀ, ਉਹ ਕਿਹੜਾ ਗੁਰ ਸੀ ਜਿਹੜਾ ਤੁਹਾਨੂੰ ਬਿਜ਼ਨਸ ਦੇ ਵਿੱਚ ਕੰਮ ਦੇ ਗਿਆ?
ਜੀ, ਦੇਖੋ ਜੀ, ਹਾਲਾਂਕਿ ਜ਼ਿੰਦਗੀ ਦੇ ਵਿੱਚ ਤਾਂ ਬਹੁਤ ਸਾਰੀਆਂ ਘਟਨਾਵਾਂ ਆਉਂਦੀਆਂ ਨੇ, ਕਿਉਂਕਿ ਮੇਰੇ ਪਿਤਾ ਜੀ ਬਿਲਕੁਲ ਮਾਮੂਲੀ ਕਰਿੰਦੇ ਸੀਗੇ। ਉੱਥੇ ਆਮ ਕਰਕੇ ਲੋਕਾਂ ਨੇ ਆਉਣਾ, ਸ਼ਰਾਬ ਦੀ ਬੋਤਲ ਫੜਨੀ, ਤੁਰ ਜਾਣਾ। ਕਈ ਵਾਰੀ ਬਾਪੂ ਨੇ ਮੰਜਾ ਡਾਹ ਦੇਣਾ ਤੇ ਫਿਰ ਜਿਹੜੇ ਬੈਠ ਜਾਂਦੇ ਉਹਨਾਂ ਨੇ ਕਹਿਣਾ ਵੀ ਤੂੰ ਸਾਨੂੰ ਗੰਢਾ ਵੀ ਦੇ ਦੇ, ਸਾਨੂੰ ਪਿਆ ਆਪਣੇ ਹੋਰ ਵੀ ਦੇ ਦੇ, ਕੁਛ ਅਚਾਰ ਵੀ ਦੇ ਦੇ। ਤੇ ਮੈਂ ਕਈ ਵਾਰੀ ਆਪਦਾ, ਮੈਂ ਛੋਟਾ ਜਿਹਾ ਹੁੰਦਾ ਤੇ ਪਿਓ ਨੂੰ ਕਹਿਣਾ ਵੀ ਆਪਾਂ ਕਿਉਂ ਪੰਗਾ ਲੈਂਦੇ ਆ ਇਹ?
ਜੀ।
ਉਹਨੇ ਕਹਿਣਾ ਵੀ ਨਹੀਂ, ਇਹ ਕੰਮ ਦੀ ਗੱਲ ਹੈ।
ਜੀ।
ਉਹਨੇ ਕਹਿਣਾ ਜਦ ਇਹ ਬੈਠ ਗਏ।
ਮਰਾੜ ਸਾਹਿਬ, ਇੱਕ ਥੋੜ੍ਹਾ ਜਿਹਾ ਤੁਹਾਨੂੰ ਮੈਂ ਮਾਫੀ ਚਾਹੂੰਗਾ, ਇੱਕ ਜ਼ਰੂਰੀ ਸੂਚਨਾ। ਹਾਂਜੀ, ਛੇਤੀ ਕਰਿਓ ਕਿਉਂਕਿ ਇਧਰੋਂ ਵੀ ਗੱਡੀ ਗੇਅਰ 'ਚ ਹੀ ਹੈ।
ਇਹ ਕਿਤਾਬਾਂ ਵਾਲੇ ਵੀਰ ਦੀ ਕਿਸੇ ਦੀ ਗੱਡੀ ਹੈ ਸਵਿਫਟ ਔਰ 5995 ਉਹਦਾ ਨੰਬਰ ਹੈ, ਤੇ ਉਹਨੂੰ ਪਲੀਜ਼ ਸਾਈਡ ਤੇ ਕਰ ਲਓ, ਐਮਰਜੈਂਸੀ ਹੈ, ਦੂਸਰੀ ਗੱਡੀ ਕੱਢਣੀ ਐਮਰਜੈਂਸੀ।
ਇਹੋ ਜਿਹੀ ਐਮਰਜੈਂਸੀ ਹੁਣ ਨਾ ਪਾਇਓ ਜੀ, ਅੱਧਾ ਕੁ ਘੰਟਾ, 25 ਕੁ ਮਿੰਟ ਹੀ ਹੋਰ ਲੈਣੇ ਆ ਜੀ।
ਤੇ ਉਹ ਮੈਂ ਕਹਿਣਾ ਵੀ ਆਪਾਂ ਕਿਉਂ ਪੰਗਾ ਲੈਂਦੇ? ਉਹਨਾਂ ਕਹਿੰਦੇ ਵੀ ਨਹੀਂ, ਇਹ ਆਪਣੇ ਗਾਹਕ ਨੇ। ਉਹਨਾਂ ਨੇ ਬੈਠਣਾ, ਦਾਰੂ ਪੀ ਕੇ ਤੁਰ ਜਾਣਾ। ਦੇਖੋ, ਸਾਡੇ ਕੋਲੇ ਹੋਰ ਤਾਂ ਕੁਛ ਨਹੀਂ ਸੀ, ਉਦੋਂ 100 ਕੁ ਰੁਪਇਆ ਸਾਰੀ ਜਿਹੜੀ ਨੌਕਰੀ ਹੁੰਦੀ ਸੀ ਬਾਪੂ ਦੀ। ਤਾਂ ਉਹਨਾਂ ਨੇ ਪੀ ਕੇ ਬੋਤਲਾਂ ਰੋੜ੍ਹ ਜਾਣੀਆਂ, ਬੋਤਲਾਂ ਇਕੱਠੀਆਂ ਕਰ ਲੈਣੀਆਂ, ਖੋਖੇ ਇਕੱਠੇ ਕਰ ਲੈਣੇ, ਉਹ ਸਾਡੀ ਕਮਾਈ ਖੜ੍ਹੀ ਹੋ ਜਾਣੀ। ਇੱਕ ਛੋਟੀਆਂ ਛੋਟੀਆਂ ਕਮਾਈਆਂ ਤੀਆਂ ਕਾਰੋਬਾਰ ਦੇ ਵਿੱਚ ਵੀ ਜਿੱਥੇ ਜੇ ਤੁਹਾਡਾ ਗਾਹਕ ਸੈਟੀਸਫਾਈ ਹੈ, ਉਹ ਖੁਸ਼ ਹੈ ਤੁਹਾਡੀਆਂ ਸੇਵਾਵਾਂ ਤੋਂ, ਤਾਂ ਤੁਹਾਡਾ ਕਾਰੋਬਾਰ ਕਿਤੇ ਦੀ ਕਿਤੇ ਜਾ ਸਕਦਾ।
ਜੀ।
ਇਸ ਤਰ੍ਹਾਂ ਇੱਥੇ ਹਜ਼ਾਰਾਂ ਘਟਨਾਵਾਂ ਨੇ, ਪਰ ਕਿਉਂਕਿ ਸਾਡੇ ਕੋਲੇ ਸਮਾਂ ਸੀਮਤ ਹੈ ਤੇ ਮੈਂ ਚਾਹੁੰਦਾ ਵੀ ਅਸੀਂ ਸੰਖੇਪ ਦੇ ਵਿੱਚ ਹੀ ਥੋੜ੍ਹਾ ਜਿਹਾ ਅੱਜ ਦਰਸ਼ਕਾਂ ਦੇ ਰੂਬਰੂ ਹੋ ਸਕੀਏ।
ਜੀ ਬਿਲਕੁਲ। ਤੇ ਗੱਲ ਜਿਹੜੇ ਮੂਲ ਮੰਤਰ ਦੀ ਹੈ ਕਿ ਤੁਸੀਂ ਸਫਲ ਹੋਏ ਹੋ, ਤੁਹਾਡੀਆਂ ਵੀਡੀਓਜ਼ ਨੇ, ਕਿਉਂਕਿ ਕਾਰੋਬਾਰ ਹੁੰਦਾ ਬਹੁਤ ਸਾਰੇ ਲੋਕਾਂ ਨੇ ਵਧਾ ਲੈਣਾ ਸੀਗਾ। ਤੁਹਾਡੇ ਬਾਰੇ ਵੀ ਅਕਸਰ ਇਹ ਗੱਲ ਚੱਲਦੀ ਹੈ ਕਿ ਤੁਸੀਂ ਇੱਕ ਪਿੰਡ 'ਚ ਬੈਠੇ ਹੋ, ਕੱਕੜਵਾਲ ਪਿੰਡ ਹੈ ਜੀ ਧੂਰੀ ਦੇ ਨਾਲ, ਤੇ ਬਹੁਤ ਸਾਰੇ ਲੋਕ ਕਾਰਪੋਰੇਟ ਬਣ ਕੇ ਵੱਡੇ ਵੱਡੇ ਥਾਵਾਂ ਦੇ ਉੱਤੇ ਜਾਂਦੇ, ਵੱਡੇ ਸ਼ਹਿਰਾਂ 'ਚ ਜਾਂਦੇ ਆ, ਪਰ ਤੁਸੀਂ ਉੱਥੇ ਰਹਿਣਾ ਤੇ ਉੱਥੋਂ ਹੀ ਬਹੁਤ ਸਾਰੇ ਬੱਚਿਆਂ ਨੂੰ ਤੋਰਨਾ। ਇੱਕ ਮੈਂ ਹੋਰ ਗੱਲ ਦੱਸਦਾ ਜਿਹੜੀ ਅੱਗੇ ਜੁੜਦੀ ਹੈ ਕਿ ਇੱਕ ਪਾਸੇ ਤਾਂ ਅਸੀਂ ਰੁਜ਼ਗਾਰ ਭਾਲਦੇ ਹਾਂ ਤੇ ਇਹ ਉਹ ਹੱਥ ਭਾਲਦੇ ਨੇ ਜਿਹੜੇ ਰੁਜ਼ਗਾਰ ਚਲਾ ਸਕਣ। ਕੰਮ ਸਿੱਖਣ ਵਾਲੇ ਬੱਚਿਆਂ ਦੀ ਇਹਨਾਂ ਨੂੰ ਹਮੇਸ਼ਾ ਲੋੜ ਰਹਿੰਦੀ ਹੈ, ਜੇ ਇੱਥੇ ਹੈ ਕੋਈ ਉਹ ਵੀ ਪਹੁੰਚ ਸਕਦਾ। ਤੇ ਤੁਸੀਂ ਜਿਹੜੀ ਇਹ ਸਹਾਇਤਾ ਕਰਦੇ ਹੋ ਉਹ ਕਿਵੇਂ ਹੈ ਜੀ?
ਦੇਖੋ ਜੀ, ਅਸੀਂ ਇੱਕ ਗੱਲ ਮੰਨਦੇ ਹਾਂ ਵੀ ਤੁਸੀਂ ਕਿਸੇ ਨੂੰ ਬਹੁਤ ਦੇਰ ਤੱਕ ਕੋਲੋਂ ਪੈਸਾ ਦੇ ਕੇ, ਕੋਲੋਂ ਅੰਨ ਦੇ ਕੇ ਰਜਾ ਨਹੀਂ ਸਕਦੇ। ਇਹ ਚੀਜ਼ ਲੰਬੀ ਚੱਲਣ ਵਾਲੀ ਨਹੀਂ ਹੁੰਦੀ। ਅਸੀਂ ਇੱਕੋ ਗੱਲ ਕਹਿੰਦੇ ਹਾਂ ਵੀ ਬੱਚਿਆਂ ਦੇ ਹੱਥਾਂ ਨੂੰ ਰੁਜ਼ਗਾਰ ਦਿਓ। ਰੁਜ਼ਗਾਰ ਐਦਾਂ ਨਹੀਂ ਮਿਲੇਗਾ, ਉਹਨੂੰ ਹੁਨਰ ਦਿਓ ਤੇ ਰੁਜ਼ਗਾਰ ਆਪਣੇ ਆਪ ਭੱਜਿਆ ਆਏਗਾ।
ਜੀ।
ਅੱਜ ਇੰਜੀਨੀਅਰਿੰਗ ਦਾ ਖੇਤਰ ਹੈ, ਅੱਜ ਤੋਂ 50 ਸਾਲ ਪਹਿਲਾਂ ਕਿੰਨੀ ਕੁ ਮਸ਼ੀਨਰੀ ਸੀ? ਕੁਛ ਵੀ ਨਹੀਂ ਸੀ ਹੈਗੀ ਇੱਥੇ। ਮੇਰਾ ਖਿਆਲ ਹੈ ਜਿਹੜੇ ਕੋਈ 60-70 ਸਾਲ ਦੇ ਸੰਗੀ ਸਾਥੀ ਬੈਠੇ ਨੇ, ਪਤਾ ਹੀ ਹੋਊ ਵੀ ਬਠਿੰਡੇ ਦੀਆਂ ਰੋਡ ਵੀ ਸਾਰੀਆਂ ਸੁੰਨੀਆਂ ਹੁੰਦੀਆਂ ਸੀ, ਅੱਜ ਸਾਹ ਨਹੀਂ ਆਉਂਦਾ। ਸਾਰੇ ਪਾਸੇ ਸਾਡੇ ਅਸੀਂ ਮਸ਼ੀਨਾਂ ਨਾਲ ਘਿਰੇ ਹੋਏ ਹਾਂ ਤੇ ਇੰਨੀ ਜ਼ਿਆਦਾ ਕਾਰੀਗਰਾਂ ਦੀ ਲੋੜ ਹੈ, ਸਿਸਟਮ ਚਲਾਉਣ ਵਾਲਿਆਂ ਦੀ ਲੋੜ ਹੈ, ਪਰ ਸਾਡੇ ਕੋਲ ਹੈ ਨਹੀਂ। ਇੱਕ ਪਾਸੇ ਅਸੀਂ ਕਹਿੰਦੇ ਰੁਜ਼ਗਾਰ ਹੈ ਨਹੀਂ, ਪਰ ਜਿੱਥੇ ਰੁਜ਼ਗਾਰ ਹੈ ਉੱਥੇ ਸਾਡੀ ਪੋਜੀਸ਼ਨ ਹੈ ਨਹੀਂ, ਕਿਉਂਕਿ ਸਾਡੇ ਹੱਥਾਂ 'ਚ ਹੁਨਰ ਹੈ ਨਹੀਂ।
ਹੂੰ
ਹੁਨਰ ਦੀ ਘਾਟ ਹੋਣਾ ਹੀ ਸਭ ਤੋਂ ਵੱਡੀ ਕਮੀ ਹੈ ਸਾਡੇ ਸਮਾਜ ਦੀ। ਫਿਰ ਚਾਹੇ ਸਾਡੇ ਬੱਚੇ ਕੈਨੇਡਾ ਜਾਣ, ਚਾਹੇ ਅਮਰੀਕਾ ਜਾਣ, ਰਹਿਣਗੇ ਤਾਂ ਉਹ ਲੇਬਰ ਤੱਕ ਸੀਮਤ। ਜੇ ਉਹਨਾਂ ਨੂੰ ਹੁਨਰ ਆਉਂਦਾ ਹੈ, ਜਿਹੜੀ ਗੱਲ ਤੁਸੀਂ ਪਹਿਲਾਂ ਕਹੇ ਵੀ ਡੂੰਘਾ ਵਾਹ ਹਲਵੇ, ਤਾਂ ਉੱਥੇ ਇੱਥੇ ਵੀ ਘਾਟ ਨਹੀਂ ਹੈ। ਅੱਜ ਮੇਰਾ ਐਸੇ ਲੋਕਾਂ ਨਾਲ ਵੀ ਸੰਪਰਕ ਹੈ ਜਿਹੜੇ 10-10 12-12 ਪੜ੍ਹੇ ਹੋਏ ਨੇ ਤੇ 40-40 ਤੋਂ 50-50 ਲੱਖ ਰੁਪਏ ਸਾਲਾਨਾ ਦੇ ਪੈਕੇਜ ਲੈਂਦੇ ਨੇ, ਬਸ਼ਰਤੇ ਉਹ ਹੁਨਰਮੰਦ ਨੇ।
ਕਿਸੇ ਨੇ ਕਿਸੇ ਦੀ ਸ਼ਕਲ ਦੇਖ ਕੇ ਪੈਸਾ ਨਹੀਂ ਦੇਣਾ।
ਸਹੀ।
ਕਿਸੇ ਨੇ ਉਹਦੀ ਸ਼ਕਲ ਨਹੀਂ ਦੇਖਣੀ, ਕਿਸੇ ਨੇ ਉਹਦੀ ਡਿਗਰੀ ਨਹੀਂ ਦੇਖਣੀ, ਦੇਖਿਆ ਜਾਏਗਾ ਤਾਂ ਉਹਦੇ ਹੱਥਾਂ ਦਾ ਹੁਨਰ। ਤੇ ਉਹ ਹੁਨਰ ਹੋਣਾ ਬਾਈ ਜੀ ਜ਼ਰੂਰੀ ਹੈ, ਚਾਹੇ ਫਿਰ ਦੇਸ਼ ਹੈ ਤੇ ਚਾਹੇ ਪਰਦੇਸ ਹੈ।
ਇਹ ਹੁਨਰਮੰਦ ਲੋਕਾਂ ਨੂੰ ਜਾਂ ਆਮ ਬੱਚਿਆਂ ਨੂੰ ਤੁਸੀਂ ਹੁਨਰਮੰਦ ਬਣਾ ਕੇ ਸਹਿਯੋਗ ਕਿਵੇਂ ਕਰਦੇ ਹੋ?
ਦੇਖੋ, ਜਦੋਂ ਸਾਡੇ ਕੋਲੇ ਬੱਚੇ ਹੁਨਰ ਸਿੱਖਦੇ ਨੇ, ਵੈਸੇ ਤਾਂ ਮੈਂ ਇੱਕ ਗੱਲ ਕਹਿਣੀ ਚਾਹੁੰਦਾ ਵੀ ਮੈਂ ਇੱਕ ਮਾਮੂਲੀ ਮਕੈਨਿਕ ਹਾਂ ਭਰਾਵੋ, ਮੈਂ ਕੋਈ ਬਹੁਤ ਵੱਡਾ ਕੋਈ ਕਾਰਪੋਰੇਟ ਨਹੀਂ ਹੈਗਾ। ਮੇਰੇ ਕੋਲੇ ਤਾਂ ਇੱਕ ਸੀਮਾ ਹੈ ਮੇਰੇ ਸੋਰਸਾਂ ਦੀ, ਪਰੰਤੂ ਮੈਂ ਤਾਂ ਪੰਜਾਬ ਦੇ ਵਿੱਚ ਸਭ ਨੂੰ ਹੋਕਾ ਦਿੰਦਾ ਵੀ ਤੁਸੀਂ ਨਾਲ ਜੁੜੋ, ਇਹ ਜਗ੍ਹਾ ਜਗ੍ਹਾ ਸਕਿੱਲ ਸੈਂਟਰ ਬਣਾਓ। ਅੱਗੇ ਰਹੀ ਗੱਲ ਕੰਮ ਤੋਰਨ ਦੀ, ਉਹ ਜ਼ਿੰਮੇਵਾਰੀ ਸਾਡੀ। ਅਸੀਂ ਇਹ ਵੀ ਕਹਿੰਦੇ ਹਾਂ ਵੀ ਹੁਨਰ ਐਸੇ ਵੀ ਪਏ ਨੇ ਜਿਹਦੇ ਵਿੱਚ ਮੁੱਢਲੇ ਤੌਰ ਤੇ ਕੋਈ ਬਹੁਤ ਪੈਸਿਆਂ ਦੀ ਲੋੜ ਨਹੀਂ ਪੈਂਦੀ।
ਜੀ।
10-20 ਹਜ਼ਾਰ ਤੋਂ ਕੰਮ ਚੱਲ ਸਕਦਾ, ਜਿਹੜਾ ਬੰਦਾ 50,000 ਮਹੀਨੇ ਤੱਕ ਵੀ ਜਾ ਸਕਦਾ। ਬਹੁਤ ਜ਼ਿਆਦਾ ਪੈਸੇ ਦੀ ਲੋੜ ਨਹੀਂ ਹੈ। ਲੋਕ ਕਹਿੰਦੇ ਨੇ ਵੀ ਕਾਰੋਬਾਰ ਹੋਵੇ ਤੇ ਪਿੱਛੇ ਪੈਸਾ ਹੋਵੇ, ਕਿਉਂਕਿ ਸਾਡੀਆਂ ਅੱਖਾਂ ਚੁੰਧਿਆਈਆਂ ਹੋਈਆਂ ਨੇ। ਅਸੀਂ ਸਮਝਦੇ ਵੀ ਕਾਰੋਬਾਰ ਮਾਲ ਤੋਂ ਸਟਾਰਟ ਹੁੰਦਾ ਹੈ, ਵੱਡੇ ਵੱਡੇ ਸ਼ੀਸ਼ਿਆਂ ਨਾਲ ਸਟਾਰਟ ਹੁੰਦਾ ਹੈ, 5, 6, 10 ਨੌਕਰ ਲੱਗੇ ਹੋਣ, ਸਾਡੇ ਮੋਢੇ ਦੇ ਉੱਤੇ MD ਦਾ ਬਿੱਲਾ ਲੱਗਿਆ ਹੋਵੇ, ਫਿਰ ਜਾ ਕੇ ਕਾਰੋਬਾਰ ਸਟਾਰਟ ਹੁੰਦਾ ਹੈ। ਨਹੀਂ, ਕਾਰੋਬਾਰ ਸਾਈਕਲ ਤੋਂ ਵੀ ਸਟਾਰਟ ਹੁੰਦਾ ਹੈ, ਕਾਰੋਬਾਰ ਪੈਦਲ ਤੋਂ ਵੀ ਸਟਾਰਟ ਹੁੰਦਾ ਹੈ, ਕਾਰੋਬਾਰ ਕਿਤੋਂ ਵੀ ਸਟਾਰਟ ਹੋ ਸਕਦਾ ਹੈ। ਮੈਂ ਜਿਉਂਦੀ ਜਾਗਦੀ ਮਿਸਾਲ ਤੁਹਾਡੇ ਸਾਹਮਣੇ ਬੈਠਾ, ਮੈਂ ਇਕੱਲਾ ਨਹੀਂ ਹਾਂ, ਮੇਰੇ ਕੋਲੇ ਘੱਟੋ ਘੱਟ 200 ਤੋਂ 300 ਬੱਚਾ ਜਿਹੜਾ ਕੰਮ ਸਿੱਖਿਆ ਸੀ, ਅੱਜ ਆਪਦੇ ਰੁਜ਼ਗਾਰ ਦੇ ਉੱਤੇ ਮਾਰੋ ਮਾਰ। ਹਾਲਾਂਕਿ ਹਜ਼ਾਰਾਂ ਬੱਚੇ ਗਏ ਨੇ, ਬਾਕੀਆਂ ਦਾ ਜ਼ਿਕਰ ਮੈਂ ਤਾਂ ਨਹੀਂ ਕੀਤਾ ਕਿਉਂਕਿ ਜ਼ਿਆਦਾਤਰ ਬੱਚੇ ਨੌਕਰੀਆਂ 'ਚ ਨੇ, ਪਰੰਤੂ ਇਹ ਬੱਚਿਆਂ ਦਾ ਜ਼ਿਕਰ ਮੈਂ ਉਹਨਾਂ ਦਾ ਕੀਤਾ ਜਿਨ੍ਹਾਂ ਨੇ ਆਪਦੇ ਕਾਰੋਬਾਰ ਖੜ੍ਹੇ ਕੀਤੇ ਨੇ।
ਤੁਹਾਨੂੰ ਲੱਗਦਾ ਕਿ ਨੌਕਰੀ ਦੇ ਨਾਲੋਂ ਆਪਦਾ ਕਾਰੋਬਾਰ ਕਰਨਾ ਸੌਖਾ ਹੈ ਤੇ ਛੇਤੀ ਬੰਦਾ ਪੈਰਾਂ ਸਿਰ ਹੋ ਜਾਂਦਾ?
ਜਿੱਥੋਂ ਤੱਕ ਨੌਕਰੀ ਤੇ ਕਾਰੋਬਾਰ ਦਾ ਸੰਬੰਧ ਹੈ, ਤਾਂ ਜੇ ਅਸੀਂ ਪੰਜਾਬੀ ਜਿਹੜੇ ਅਸੀਂ ਇਹ ਕਹਿੰਦੇ ਆ ਵੀ ਪੰਜਾਬ ਵਸਦਾ ਗੁਰਾਂ ਦੇ ਨਾਂ ਤੇ, ਤੇ ਬਾਬੇ ਨਾਨਕ ਨੇ ਤਾਂ ਸਾਨੂੰ ਸਭ ਤੋਂ ਪਹਿਲਾਂ ਕਿਹਾ ਵੀ ਉੱਤਮ ਖੇਤੀ, ਮੱਧਮ ਵਪਾਰ, ਨਖਿੱਧ ਨੌਕਰੀ ਤੇ ਭੀਖ ਨਿੰਦਾ।
ਜੀ।
ਖੇਤੀ ਕੀ ਹੈ? ਇਹਦਾ ਮਤਲਬ ਖੇਤੀ ਇਹ ਨਹੀਂ ਹੈ ਵੀ ਜਿਹੜਾ ਬੀਜ ਬਿਜਾਈ ਆ ਉਹੀ ਖੇਤੀ ਹੈ। ਜਿਹੜਾ ਹੁਨਰ ਹੈ ਉਹ ਵੀ ਖੇਤੀ ਹੈ। ਵਪਾਰ ਹੁੰਦਾ ਹੈ ਹਰੇਕ ਨੂੰ ਜੀ ਆਇਆਂ ਕਹਿਣਾ, ਇੱਧਰਲਾ ਮਾਲ ਇੱਧਰ ਕਰਨਾ, ਪਰੰਤੂ ਜਿਹੜਾ ਹੱਥਾਂ ਦਾ ਹੁਨਰ ਹੈ ਉਹ ਸਿੱਧੀ ਸਿੱਧੀ ਇੱਕ ਖੇਤੀ ਹੈ, ਹੁਨਰਮੰਦ ਖੇਤੀ ਹੈ। ਅੱਜ ਵੀ ਅਸੀਂ ਕਹਿੰਦੇ ਹਾਂ ਵੀ ਅਸੀਂ ਜਿਹੜੀ ਖੇਤੀ ਹੈ ਉਹ ਨਵੇਂ ਮਾਡਲਾਂ ਤੇ ਕਰੋ, ਨਵੇਂ ਤਰੀਕੇ ਨਾਲ ਕਰੋ, ਇਹ ਖੇਤੀ ਹੈ। ਇਹ ਇੰਜੀਨੀਅਰਿੰਗ ਨੂੰ ਸਾਡੀ ਵਿੱਚ ਲੈ ਕੇ ਤੁਸੀਂ ਖੇਤੀ ਕਰੋਗੇ ਤਾਂ ਇਹ ਖੇਤੀ ਵੀ ਕਿਤੇ ਦੀ ਕਿਤੇ ਜਾਏਗੀ।
ਜਦੋਂ ਤੁਸੀਂ ਸ਼ੁਰੂਆਤ ਕੀਤੀ ਸੀ ਉਦੋਂ ਲੱਗਦਾ ਸੀ ਕਿ ਐਡਾ ਵੱਡਾ ਸਾਮਰਾਜ ਸਥਾਪਿਤ ਕਰ ਲਓਗੇ? ਕਿਉਂਕਿ ਕਰੋੜਾਂ ਦੀ ਗੱਲ ਮੈਂ ਜਿਵੇਂ ਕੀਤੀ ਹੈ, ਹੁਣ ਤੁਸੀਂ ਕਰੋੜਾਂ ਦੇ ਪੈਨਲ ਬਣਾਉਂਦੇ ਹੋ। ਅੱਜ ਸਵੇਰ ਦੇ ਸਾਡੇ ਕੋਲ ਆਏ ਹੋ, ਮੈਨੂੰ ਲੱਗਦਾ ਵੱਡਾ ਨੁਕਸਾਨ ਅੱਜ ਵੀ ਹੋ ਗਿਆ ਹੋਊ।
ਨਹੀਂ, ਕੋਈ ਨੁਕਸਾਨ ਨਹੀਂ ਹੁੰਦਾ। ਦੇਖੋ, ਖਾਣ ਲਈ ਦੋ ਦੋ ਰੋਟੀਆਂ ਤਿੰਨੇ ਟਾਈਮ ਚਾਹੀਦੇ ਨੇ, ਚਾਹ ਦੁੱਧ ਮੈਂ ਪੀਂਦਾ ਕੋਈ ਨਹੀਂ, ਕੋਈ ਜ਼ਿਆਦਾ ਲੋੜਾਂ ਨਹੀਂ ਹੈਗੀਆਂ। ਪਰਿਵਾਰ ਦਾ ਖਰਚਾ ਹੈ, ਉਹ ਘਰ ਦੀ ਜ਼ਮੀਨ ਤੋਂ ਆ ਜਾਂਦਾ ਹੈ। ਅਸੀਂ ਜਿਹੜੀ ਇੰਡਸਟਰੀ ਖੜ੍ਹੀ ਕੀਤੀ ਹੈ, ਸਹੀ ਗੱਲ ਇਹ ਹੈ ਵੀ ਉਹਨੂੰ ਅਸੀਂ ਕਾਰਪੋਰੇਟ ਨਹੀਂ ਬਣਾਇਆ, ਉਹਨੂੰ ਮੁਨਾਫੇਖੋਰੀ 'ਚ ਨਹੀਂ ਬਣਾਇਆ। ਮੁਨਾਫਾ ਇੰਡਸਟਰੀ ਕਮਾਉਂਦੀ ਹੈ, ਪਰ ਉਹ ਪੈਸਾ ਮੋੜ ਕੇ ਉਹਦੇ ਉੱਪਰ ਹੀ ਲਗਾ ਦਿੱਤਾ ਜਾਂਦਾ ਤੇ ਜਿਹੜੇ ਬੱਚੇ ਕੰਮ ਸਿੱਖਦੇ ਨੇ, ਅੱਜ ਜੇ ਉਹ ਯੂਨਿਟ ਕਰੋੜਾਂ 'ਚ ਪਹੁੰਚਿਆ ਤਾਂ ਉਹ ਜੈ ਸਿੰਘ ਦੇ ਦੋ ਹੱਥਾਂ ਨਾਲ ਨਹੀਂ ਪਹੁੰਚਿਆ, ਉਹ ਸੈਂਕੜੇ ਉਹ ਹੱਥਾਂ ਨਾਲ ਪਹੁੰਚਿਆ ਜਿਹੜੇ ਮੇਰੇ ਨਾਲ ਜੁੜੇ ਹੋਏ ਨੇ।
ਜੀ।
ਉਹ ਮਿਹਨਤ ਸਾਰਿਆਂ ਦੀ ਸਾਂਝੀ ਹੈ, ਇਸ ਕਰਕੇ ਉਹਦੇ ਉੱਤੇ ਮੈਂ ਕਦੀ ਆਪਦਾ ਹੱਕ ਵੀ ਨਹੀਂ ਸਮਝਿਆ, ਨਾ ਉਹਦਾ ਕੋਈ ਨੁਕਸਾਨ ਹੁੰਦਾ। ਮੈਂ ਜਿੱਥੇ ਮਰਜ਼ੀ ਘੁੰਮਾਂ, ਅੱਜ ਅਸੀਂ ਚਾਰ ਜਣੇ ਬਾਹਰ ਹਾਂ ਤੇ ਘੱਟੋ ਘੱਟ 88 ਯਾਨੀ ਕਿ 88 ਜਾਣੇ ਅੱਜ ਵੀ ਆਪਦੇ ਕੰਮ ਤੇ ਮੌਜੂਦ ਨੇ। ਉਹ ਕਦੇ ਵੀ ਇਹ ਕੰਮ ਨੂੰ ਡਿੱਗਣ ਨਹੀਂ ਦਿੰਦੇ, ਕਿਉਂਕਿ ਉਹ ਕੰਮ ਉਹਨਾਂ ਦਾ ਆਪਣੇ, ਉਹ ਮੇਰੇ ਕੋਈ ਨੌਕਰ ਨਹੀਂ ਹੈਗੇ, ਉਹ ਮੇਰੇ ਬੱਚੇ ਨੇ, ਭਾਈਵਾਲ ਨੇ ਸਾਰੇ ਕੰਮ ਦੇ, ਉਹ ਕਦੇ ਵੀ ਡਿੱਗਣ ਨਹੀਂ ਦਿੰਦੇ ਕੰਮ।
ਤੁਸੀਂ ਕਹਿੰਦੇ ਹੋ ਕਿ ਕੰਮ ਦੇ ਵਾਸਤੇ ਬਹੁਤਾ ਕੁਝ ਪੜ੍ਹੇ ਲਿਖੇ ਹੋਣ ਦੀ ਵੀ ਲੋੜ ਨਹੀਂ ਤੇ ਕੁੜੀਆਂ ਨੂੰ ਬਹੁਤਾ ਪੜ੍ਹਾਉਣ ਦੀ ਜ਼ਰੂਰਤ ਨਹੀਂ।
ਦੇਖੋ, ਜਿੱਥੋਂ ਤੱਕ ਇਹ ਮੇਰੀ ਇੱਕ ਕੰਟਰੋਵਰਸੀਅਲ ਇੰਟਰਵਿਊ ਆਈ ਸੀ ਵੀ ਕੁੜੀਆਂ ਨੂੰ ਪੜ੍ਹਾਉਣਾ ਕਾਹਦੇ ਵਾਸਤੇ ਹੈ, ਮੈਂ ਇੱਕੋ ਗੱਲ ਕਹਿਣਾ ਵੀ ਕੁੜੀਆਂ ਨੂੰ ਪੜ੍ਹਾਓ, ਪਰ ਉਹਨੂੰ ਸਾਡੇ ਸਮਾਜ ਦੇ ਵਿੱਚ ਪੜ੍ਹਾਉਣ ਦਾ ਇੱਕ ਮਕਸਦ ਹੈ, ਬਹੁਤ ਹੀ ਗੰਦਾ ਮਕਸਦ ਹੈ ਸਾਡੇ ਕੁੜੀਆਂ ਨੂੰ ਪੜ੍ਹਾਉਣ ਦਾ। ਅਸੀਂ ਇੱਕੋ ਗੱਲ ਕਹਿੰਦੇ ਵੀ ਧੀ ਸਾਡੇ ਜੰਮ ਪਈ, ਹੁਣ ਇਹਨੂੰ ਕਿਸੇ ਨਾ ਕਿਸੇ, ਇਹ ਕੂੜੇ ਨੂੰ ਕਿਸੇ ਦੂਜੇ ਦੇ ਬਾਰ ਮੂਹਰੇ ਸਿੱਟਣਾ, ਪਹਿਲਾਂ ਇਹਦੀ ਪੈਕਿੰਗ ਕਰੋ ਵਧੀਆ ਜੀ, ਤਾਂ ਕਿ ਗਾਹਕ ਆਰਾਮ ਨਾਲ ਲੈ ਜੇ। ਇਹ ਗੱਲ ਚਾਹੇ ਮੈਂ ਸਟੇਜ ਤੇ ਬੋਲ ਰਿਹਾ, ਬਹੁਤ ਬੁਰੀ ਲੱਗਦੀ ਹੈ ਕਹਿਣ ਨੂੰ। ਮੇਰੇ ਕੋਲੇ ਕਿੰਨੀ ਹਜ਼ਾਰਾਂ ਦੀ ਤਾਦਾਦ ਚ ਮਾਪੇ ਆਉਂਦੇ ਨੇ, ਉਹ ਇੱਕੋ ਕਹਿੰਦੇ ਨੇ, ਆਹ ਬੱਚੀ ਨੂੰ ਜੀ ਅਸੀਂ ਪੜ੍ਹਾ ਦਈਏ, ਬਸ ਫਿਰ ਇਹਦੇ ਵਾਸਤੇ ਕੋਈ ਚੰਗਾ ਜਿਹਾ ਘਰ ਥਿਆ ਜੇ। ਇੱਕ ਵੀ ਮਾਂ-ਬਾਪ ਨੇ ਆ ਕੇ ਇਹ ਨਹੀਂ ਕਿਹਾ ਵੀ ਮੇਰੇ ਬੱਚੀ ਪੈਰਾਂ ਸਿਰ ਹੋ ਜੇ, ਉਹ ਸਾਡੇ ਬਰਾਬਰ ਹੋ ਜੇ। ਉਹ ਕਹਿੰਦੇ ਨੇ, ਨਹੀਂ ਨਹੀਂ, ਬਸ ਇੰਨੀ ਬਹੁਤ ਹੈ, ਕੋਈ ਚੰਗਾ ਘਰ ਥਿਆ ਜੇ, ਉੱਥੇ ਇਹ ਰੋਟੀਆਂ ਲਾਹ ਲੂ, ਕੱਪੜੇ ਧੋ ਲੂ, ਬੱਚੇ ਪੈਦਾ ਕਰ ਲੂ। ਤੇ ਇਹ ਸਾਡੀ ਸੋਚ ਹੈ ਸਾਡੀ ਲੜਕੀਆਂ ਪ੍ਰਤੀ। ਤਾਂ ਮੈਂ ਇਸੇ ਕਰਕੇ ਕਹਿਣਾ ਵੀ ਇਹ ਤੋਂ ਤਾਂ ਤੁਸੀਂ ਨਾ ਹੀ ਪੜ੍ਹਾਓ। ਕਿਉਂ ਤੁਸੀਂ ਉਹ ਬੱਚਿਆਂ ਨੂੰ ਸੁਪਨੇ ਦਿਖਾਉਂਦੇ ਹੋ ਜੋ ਤੁਸੀਂ ਪੂਰੇ ਨਹੀਂ ਕਰ ਸਕਦੇ? ਉਹਨਾਂ ਨੂੰ ਜਾਂ ਤਾਂ ਸੁਪਨਿਆਂ ਦੇ ਸਿਰੇ ਤੱਕ ਜਾਣ ਦਿਓ, ਨਹੀਂ ਉਹਨਾਂ ਨੂੰ ਸੁਪਨੇ ਦਿਖਾਓ ਨਾ, ਬੇਮਤਲਬ ਸੁਪਨੇ ਨਾ ਦਿਖਾਓ। ਫਿਰ ਤੁਸੀਂ ਉਹਨਾਂ ਨੂੰ ਉਹੀ ਸਿਖਾ ਲਓ ਜਿਹੜਾ ਉਹਨਾਂ ਤੋਂ ਕਰਵਾਉਣਾ ਚਾਹੁੰਦੇ ਹੋ। ਉਹਨਾਂ ਨੂੰ ਕਲੀਅਰ ਕਰ ਦਿਓ ਵੀ ਸਾਡਾ ਕੋਈ ਵਿਜ਼ਨ ਨਹੀਂ ਹੈ ਤੈਨੂੰ ਪੈਰਾਂ ਸਿਰ ਖੜ੍ਹੇ ਕਰਨ ਦਾ। ਉਹਨਾਂ ਨੂੰ ਕਲੀਅਰ ਕਰੋ ਵੀ ਤੁਸੀਂ ਅੱਗੇ ਘਰ ਜਾ ਕੇ ਰੋਟੀਆਂ ਥੱਪਣੀਆਂ ਨੇ, ਤੇਰਾ ਇਸ ਘਰ ਦੇ ਨਾਲ ਕੋਈ ਤਾਲੁਕਾਤ ਨਹੀਂ ਹੈ।